ਛਿਹੱਤਰਵੇਂ ਗਣਤੰਤਰ ਦਿਵਸ ਮੌਕੇ ਖੇਡ ਸਟੇਡੀਅਮ ਸਰਹਿੰਦ ਵਿਖੇ ਹੋਣ ਵਾਲੇ ਜ਼ਿਲ੍ਹਾ ਪੱਧਰੀ ਸਮਾਗਮ ਦੀ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਡਾਕਟਰ ਸੋਨੀਆ ਥਿੰਦ ਕੌਮੀ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨਗੇ।
ਸਭ ਤੋਂ ਪਹਿਲੀ ਟੁਕੜੀ punjab ਪੁਲਿਸ ਦੀ ਹੈ, ਜਿਸ ਦੀ ਅਗਵਾਈ ਐਸਆਈ ਮੁਹੰਮਦ ਸਦੀਕ ਕਰ ਰਹੇ ਹਨ। ਦੂਜੀ ਟੁਕੜੀ ਮਹਿਲਾ ਪੁਲਿਸ ਦੀ, ਜਿਸ ਦੀ ਅਗਵਾਈ ਏਐਸਆਈ ਕਸ਼ਮੀਰ ਕੌਰ।
ਇਸ ਮੌਕੇ ਉਹ ਪਰੇਡ ਦਾ ਨਿਰੀਖਣ ਕਰਨਗੇ ਤੇ ਮਾਰਚ ਪਾਸਟ ਤੋਂ ਸਲਾਮੀ ਲੈਣਗੇ। ਇਸ ਦੀ ਜਾਣਕਾਰੀ ਵਿਧਾਇਕ ਡਿਪਟੀ ਕਮਿਸ਼ਨਰ ਡਾਕਟਰ ਗੀਤਿਕਾ ਸਿੰਘ ਨੇ ਖੇਡ ਸਟੇਡੀਅਮ ਸਰਹਿੰਦ ਵਿਖੇ ਜ਼ਿਲ੍ਹਾ ਪੱਧਰੀ ਗਣਤੰਤਰ ਦਿਵਸ ਸੰਬੰਧੀ ਹੋਈ ਫੁੱਲ ਡਰੈਸ ਰਿਹਰਸਲ ਵਿੱਚ ਭਾਗ ਲੈਣ ਲਈ ਜ਼ਿਲ੍ਹਾ ਪੱਧਰੀ ਗਣਤੰਤਰ ਦਿਵਸ ਸੰਬੰਧੀ ਹੋਈ ਫੁੱਲ ਡਰੈਸ ਰਿਹਰਸਲ ਵਿੱਚ ਭਾਗ ਲੈਣ ਮੌਕੇ ਜਾਣਕਾਰੀ ਦਿੱਤੀ।
ਅਸੀਂ ਸਾਰੇ ਮਾਧੋਪੁਰ ਸਟੇਡੀਅਮ ਵਿੱਚ ਛੱਬੀ ਜਨਵਰੀ ਦੇ ਵਿੱਚ ਜਿਹੜਾ ਜ਼ਿਲ੍ਹਾ ਪੱਧਰੀ ਸਮਾਗਮ ਹੋਣਾ ਹੈ, ਉਹਦੀ ਫੁੱਲ ਡਰੈਸ ਰਿਹਰਸਲ ਦੇ ਜਿਹੜੇ ਅੱਜ ਅਸੀਂ ਚੈਕਿੰਗ ਕੀਤੀ ਹੈਗੀ ਹੈ। ਬੱਚਿਆਂ ਦਾ ਕਲਚਰਲ ਪ੍ਰੋਗਰਾਮ, ਉਹਨਾਂ ਦੀਆਂ ਆਈਟਮ, ਸਾਰਿਆਂ ਦੀ ਟਾਈਮਿੰਗਸ, ਪਰੇਡ ਜਿਹੜੀ ਹੈਗੀ ਹੈ, ਉਹਨਾਂ ਦੀ ਤਿਆਰੀ, ਸਾਰਾ ਅਸੀਂ ਅੱਜ ਜਿਹੜਾ ਹੈਗਾ ਇੱਥੇ ਮੁਕਲ- ਮੁਕੰਮਲ ਕੀਤਾ ਹੈਗਾ।
ਛੱਬੀ ਜਨਵਰੀ ਨੂੰ ਕੌਣ ਝੰਡਾ ਲਹਿਰਾਉਂਦਾ?
ਛੱਬੀ ਜਨ ਛੱਬੀ ਜਨਵਰੀ ਨੂੰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹਾ ਪੱਧਰੀ ਸਮਾਗਮ ਦੇ ਵਿੱਚ ਡੀਸੀ ਸਾਹਿਬ ਦੇ ਡੀਸੀ ਸਾਹਿਬ ਫਤਿਹਗੜ੍ਹ ਸਾਹਿਬ ਦੇ ਉਹ ਝੰਡਾ ਜਿਹੜਾ ਹੈਗਾ ਲਹਿਰਾਉਣ।
ਹਾਂਜੀ, ਸੁਰੱਖਿਆ ਸੰਬੰਧੀ ਆਪਣੇ ਪੂਰੇ ਲਾਅ ਐਂਡ ਆਰਡਰ ਜਿਹੜਾ ਹੈਗਾ ਮੇਨਟੇਨਡ ਹੈਗਾ। ਬਾਕੀ ਅਸੀਂ ਜਿਹੜੇ ਹੈਗੇ ਟ੍ਰੈਫਿਕ ਡਿਵਰਜਨਸ ਕੀਤੀਆਂ ਗਈਆਂ, ਉਸ ਜਿਹੜੀ ਨਾਕਾਬੰਦੀ ਵੀ ਕੀਤੀ ਗਈ ਹੈਗੀ ਹੈ ਵੱਖ-ਵੱਖ ਥਾਂ- ਥਾਵਾਂ ਤੇ। ਬਾਕੀ ਜਿਹੜਾ ਮਾਧੋਪੁਰ ਸਟੇਡੀਅਮ ਦੇ ਵਿੱਚ ਜਿਹੜਾ ਹੈਗਾ ਮੁੱਖ ਜਿਹੜਾ ਪ੍ਰੋਗਰਾਮ ਹੈਗਾ, ਉਹ ਅਮਲ ਵਿੱਚ ਲਿਆ ਰਿਹਾ।
ਛਿਹੱਤਰਵੇਂ ਗਣਤੰਤਰ ਦਿਵਸ ਮੌਕੇ ਖੇਡ ਸਟੇਡੀਅਮ ਸਰਹਿੰਦ ਵਿਖੇ ਹੋਣ ਵਾਲੇ ਜ਼ਿਲ੍ਹਾ ਪੱਧਰੀ ਸਮਾਗਮ ਦੀ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਡਾਕਟਰ ਸੋਨੀਆ ਥਿੰਦ ਕੌਮੀ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨਗੇ।
ਸਭ ਤੋਂ ਪਹਿਲੀ ਟੁਕੜੀ punjab ਪੁਲਿਸ ਦੀ ਹੈ, ਜਿਸ ਦੀ ਅਗਵਾਈ ਐਸਆਈ ਮੁਹੰਮਦ ਸਦੀਕ ਕਰ ਰਹੇ ਹਨ। ਦੂਜੀ ਟੁਕੜੀ ਮਹਿਲਾ ਪੁਲਿਸ ਦੀ, ਜਿਸ ਦੀ ਅਗਵਾਈ ਏਐਸਆਈ ਕਸ਼ਮੀਰ ਕੌਰ।
ਇਸ ਮੌਕੇ ਉਹ ਪਰੇਡ ਦਾ ਨਿਰੀਖਣ ਕਰਨਗੇ ਤੇ ਮਾਰਚ ਪਾਸਟ ਤੋਂ ਸਲਾਮੀ ਲੈਣਗੇ। ਇਸ ਦੀ ਜਾਣਕਾਰੀ ਵਿਧਾਇਕ ਡਿਪਟੀ ਕਮਿਸ਼ਨਰ ਡਾਕਟਰ ਗੀਤਿਕਾ ਸਿੰਘ ਨੇ ਖੇਡ ਸਟੇਡੀਅਮ ਸਰਹਿੰਦ ਵਿਖੇ ਜ਼ਿਲ੍ਹਾ ਪੱਧਰੀ ਗਣਤੰਤਰ ਦਿਵਸ ਸੰਬੰਧੀ ਹੋਈ ਫੁੱਲ ਡਰੈਸ ਰਿਹਰਸਲ ਵਿੱਚ ਭਾਗ ਲੈਣ ਲਈ ਜ਼ਿਲ੍ਹਾ ਪੱਧਰੀ ਗਣਤੰਤਰ ਦਿਵਸ ਸੰਬੰਧੀ ਹੋਈ ਫੁੱਲ ਡਰੈਸ ਰਿਹਰਸਲ ਵਿੱਚ ਭਾਗ ਲੈਣ ਮੌਕੇ ਜਾਣਕਾਰੀ ਦਿੱਤੀ।
ਅਸੀਂ ਸਾਰੇ ਮਾਧੋਪੁਰ ਸਟੇਡੀਅਮ ਵਿੱਚ ਛੱਬੀ ਜਨਵਰੀ ਦੇ ਵਿੱਚ ਜਿਹੜਾ ਜ਼ਿਲ੍ਹਾ ਪੱਧਰੀ ਸਮਾਗਮ ਹੋਣਾ ਹੈ, ਉਹਦੀ ਫੁੱਲ ਡਰੈਸ ਰਿਹਰਸਲ ਦੇ ਜਿਹੜੇ ਅੱਜ ਅਸੀਂ ਚੈਕਿੰਗ ਕੀਤੀ ਹੈਗੀ ਹੈ। ਬੱਚਿਆਂ ਦਾ ਕਲਚਰਲ ਪ੍ਰੋਗਰਾਮ, ਉਹਨਾਂ ਦੀਆਂ ਆਈਟਮ, ਸਾਰਿਆਂ ਦੀ ਟਾਈਮਿੰਗਸ, ਪਰੇਡ ਜਿਹੜੀ ਹੈਗੀ ਹੈ, ਉਹਨਾਂ ਦੀ ਤਿਆਰੀ, ਸਾਰਾ ਅਸੀਂ ਅੱਜ ਜਿਹੜਾ ਹੈਗਾ ਇੱਥੇ ਮੁਕਲ- ਮੁਕੰਮਲ ਕੀਤਾ ਹੈਗਾ।
ਛੱਬੀ ਜਨਵਰੀ ਨੂੰ ਕੌਣ ਝੰਡਾ ਲਹਿਰਾਉਂਦਾ?
ਛੱਬੀ ਜਨ ਛੱਬੀ ਜਨਵਰੀ ਨੂੰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹਾ ਪੱਧਰੀ ਸਮਾਗਮ ਦੇ ਵਿੱਚ ਡੀਸੀ ਸਾਹਿਬ ਦੇ ਡੀਸੀ ਸਾਹਿਬ ਫਤਿਹਗੜ੍ਹ ਸਾਹਿਬ ਦੇ ਉਹ ਝੰਡਾ ਜਿਹੜਾ ਹੈਗਾ ਲਹਿਰਾਉਣ।
ਹਾਂਜੀ, ਸੁਰੱਖਿਆ ਸੰਬੰਧੀ ਆਪਣੇ ਪੂਰੇ ਲਾਅ ਐਂਡ ਆਰਡਰ ਜਿਹੜਾ ਹੈਗਾ ਮੇਨਟੇਨਡ ਹੈਗਾ। ਬਾਕੀ ਅਸੀਂ ਜਿਹੜੇ ਹੈਗੇ ਟ੍ਰੈਫਿਕ ਡਿਵਰਜਨਸ ਕੀਤੀਆਂ ਗਈਆਂ, ਉਸ ਜਿਹੜੀ ਨਾਕਾਬੰਦੀ ਵੀ ਕੀਤੀ ਗਈ ਹੈਗੀ ਹੈ ਵੱਖ-ਵੱਖ ਥਾਂ- ਥਾਵਾਂ ਤੇ। ਬਾਕੀ ਜਿਹੜਾ ਮਾਧੋਪੁਰ ਸਟੇਡੀਅਮ ਦੇ ਵਿੱਚ ਜਿਹੜਾ ਹੈਗਾ ਮੁੱਖ ਜਿਹੜਾ ਪ੍ਰੋਗਰਾਮ ਹੈਗਾ, ਉਹ ਅਮਲ ਵਿੱਚ ਲਿਆ ਰਿਹਾ।
ਸਭ ਤੋਂ ਪਹਿਲੀ ਟੁਕੜੀ ਪੰਜਾਬ ਪੁਲਿਸ ਦੀ ਹੈ, ਜਿਸ ਦੀ ਅਗਵਾਈ ਐਸਆਈ ਮੁਹੰਮਦ ਸਦੀਕ ਕਰ ਰਹੇ ਹਨ। ਦੂਜੀ ਟੁਕੜੀ ਮਹਿਲਾ ਪੁਲਿਸ ਦੀ, ਜਿਸ ਦੀ ਅਗਵਾਈ ਏਐਸਆਈ ਕਸ਼ਮੀਰ ਕੌਰ।
ਛਿਹੱਤਰਵੇਂ ਗਣਤੰਤਰ ਦਿਵਸ ਮੌਕੇ ਖੇਡ ਸਟੇਡੀਅਮ ਸਰਹਿੰਦ ਵਿਖੇ ਹੋਣ ਵਾਲੇ ਜ਼ਿਲ੍ਹਾ ਪੱਧਰੀ ਸਮਾਗਮ ਦੀ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਡਾਕਟਰ ਸੋਨੀਆ ਥਿੰਦ ਕੌਮੀ ਝੰਡਾ ਲਹਿਰਾਉਣ ਦੀ ਰਸਮ ਅਦਾ ਕਰਨਗੇ। ਇਸ ਮੌਕੇ ਉਹ ਪਰੇਡ ਦਾ ਨਿਰੀਖਣ ਕਰਨਗੇ ਤੇ ਮਾਰਚ ਪਾਸਟ ਤੋਂ ਸਲਾਮੀ ਲੈਣਗੇ। ਇਸ ਦੀ ਜਾਣਕਾਰੀ ਵਿਧਾਇਕ ਡਿਪਟੀ ਕਮਿਸ਼ਨਰ ਡਾਕਟਰ ਗੀਤਿਕਾ ਸਿੰਘ ਨੇ ਖੇਡ ਸਟੇਡੀਅਮ ਸਰਹਿੰਦ ਵਿਖੇ ਜ਼ਿਲ੍ਹਾ ਪੱਧਰੀ ਗਣਤੰਤਰ ਦਿਵਸ ਸੰਬੰਧੀ ਹੋਈ ਫੁੱਲ ਡਰੈਸ ਰਿਹਰਸਲ ਵਿੱਚ ਭਾਗ ਲੈਣ ਲਈ ਜ਼ਿਲ੍ਹਾ ਪੱਧਰੀ ਗਣਤੰਤਰ ਦਿਵਸ ਸੰਬੰਧੀ ਹੋਈ ਫੁੱਲ ਡਰੈਸ ਰਿਹਰਸਲ ਵਿੱਚ ਭਾਗ ਲੈਣ ਮੌਕੇ ਜਾਣਕਾਰੀ ਦਿੱਤੀ।
ਅਸੀਂ ਸਾਰੇ ਮਾਧੋਪੁਰ ਸਟੇਡੀਅਮ ਵਿੱਚ ਛੱਬੀ ਜਨਵਰੀ ਦੇ ਵਿੱਚ ਜਿਹੜਾ ਜ਼ਿਲ੍ਹਾ ਪੱਧਰੀ ਸਮਾਗਮ ਹੋਣਾ ਹੈ, ਉਹਦੀ ਫੁੱਲ ਡਰੈਸ ਰਿਹਰਸਲ ਦੇ ਜਿਹੜੇ ਅੱਜ ਅਸੀਂ ਚੈਕਿੰਗ ਕੀਤੀ ਹੈਗੀ ਹੈ। ਬੱਚਿਆਂ ਦਾ ਕਲਚਰਲ ਪ੍ਰੋਗਰਾਮ, ਉਹਨਾਂ ਦੀਆਂ ਆਈਟਮ, ਸਾਰਿਆਂ ਦੀ ਟਾਈਮਿੰਗਸ, ਪਰੇਡ ਜਿਹੜੀ ਹੈਗੀ ਹੈ, ਉਹਨਾਂ ਦੀ ਤਿਆਰੀ, ਸਾਰਾ ਅਸੀਂ ਅੱਜ ਜਿਹੜਾ ਹੈਗਾ ਇੱਥੇ ਮੁਕਲ- ਮੁਕੰਮਲ ਕੀਤਾ ਹੈਗਾ।
ਛੱਬੀ ਜਨਵਰੀ ਨੂੰ ਕੌਣ ਝੰਡਾ ਲਹਿਰਾਉਂਦਾ?
ਛੱਬੀ ਜਨ ਚ- ਛੱਬੀ ਜਨਵਰੀ ਨੂੰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹਾ ਪੱਧਰੀ ਸਮਾਗਮ ਦੇ ਵਿੱਚ ਡੀਸੀ ਸਾਹਿਬ ਜੇ ਡੀਸੀ ਸਾਹਿਬ ਫਤਿਹਗੜ੍ਹ ਸਾਹਿਬ ਦੇ ਉਹ ਝੰਡਾ ਜਿਹੜਾ ਹੈਗਾ ਲਹਿਰਾਉਣਗੇ।
ਹਾਂਜੀ, ਸੁਰੱਖਿਆ ਸੰਬੰਧੀ ਆਪਣੇ ਪੂਰੇ ਲਾਅ ਐਂਡ ਆਰਡਰ ਜਿਹੜਾ ਹੈਗਾ ਮੇਨਟੇਨਡ ਹੈਗਾ। ਬਾਕੀ ਅਸੀਂ ਜਿਹੜੇ ਹੈਗੇ ਟ੍ਰੈਫਿਕ ਡਿਵਰਜਨਸ ਕੀਤੀਆਂ ਗਈਆਂ, ਉਸ ਜਿਹੜੀ ਨਾਕਾਬੰਦੀ ਵੀ ਕੀਤੀ ਗਈ ਹੈਗੀ ਹੈ ਵੱਖ-ਵੱਖ ਥਾਂ- ਥਾਵਾਂ ਤੇ। ਬਾਕੀ ਜਿਹੜਾ ਮਾਧੋਪੁਰ ਸਟੇਡੀਅਮ ਦੇ ਵਿੱਚ ਜਿਹੜਾ ਹੈਗਾ ਮੁੱਖ ਜਿਹੜਾ ਪ੍ਰੋਗਰਾਮ ਹੈਗਾ, ਉਹ ਅਮਲ ਵਿੱਚ ਲਿਆ ਰਿਹਾ।